ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਕਿੱਦਾਂ ਮੇਰੇ ਫੇਸਬੁੱਕ ਵਾਲਿਓ, ਸਭ ਠੀਕ ਠਾਕ ਜੇ? ਕਿਉਂ ਢਿੱਲੇ ਪਏ ਰਹਿੰਦੇ ਜੇ? ਦੱਬ ਕੇ ਸ਼ੇਅਰ ਕਰ ਦਿਆ ਕਰੋ, ਦੱਬ ਕੇ ਲਾਈਕ ਕਮੈਂਟ ਕਰਿਆ ਕਰੋ। ਇੰਸਟਾਗ੍ਰਾਮ ਵਾਲਿਓ, ਕਿੱਦਾਂ ਜੇ? ਉਹ ਦੱਬ ਕੇ ਸ਼ੇਅਰ ਕਰਿਆ ਕਰੋ, ਦੱਬ ਕੇ ਲਾਈਕ ਕਰੋ, ਕਮੈਂਟ ਕਰੋ, ਖੁੱਲ੍ਹ ਕੇ ਕਰੋ। ਹੋਰ ਸੁਣਾਓ, ਤੁਹਾਡੇ ਵਾਸਤੇ ਵੰਨ ਸੁਵੰਨੀਆਂ ਆਈਟਮਾਂ ਲੈ ਕੇ ਆਉਂਦੇ ਰਹੀਦਾ, ਖੁੱਲ੍ਹ ਕੇ ਸ਼ੇਅਰ ਕਰਿਆ ਕਰੋ। ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਂ, ਸਟੀਲ ਦੇ ਡੂੰਘੇ ਆ ਗਏ ਆ। ਤਿੰਨ ਪੀਸ ਵਾਲਾ ਸੈੱਟ ਆਏਗਾ, ਕੁਆਂਟਿਟੀ ਯਾਨੀ ਕਿ ਫੁੱਲ ਵੱਡਾ ਸਾਈਜ਼ ਮਿਲੇਗਾ। ਇੱਕ ਸਾਈਜ਼ ਵੱਡਾ, ਇੱਕ ਉਸ ਤੋਂ ਛੋਟਾ, ਇੱਕ ਉਸ ਤੋਂ ਛੋਟਾ, ਤਿੰਨ ਪੀਸ ਦਾ ਸੈੱਟ ਆਏਗਾ ਜੀ। ਇਹ ਅਲੱਗ-ਅਲੱਗ ਤਰ੍ਹਾਂ ਦੀ ਹੈ, ਯਾਨੀ ਕਿ ਵੈਰਾਈਟੀ ਆਏਗੀ। ਕੁੰਡਿਆਂ ਵਾਲੇ ਆਉਣਗੇ, ਕੁੰਡੇ ਲੱਗੇ ਹੋਣਗੇ ਦੋਨਾਂ ਪਾਸੇ, ਉੱਪਰ ਸਟੀਲ, ਥੱਲੇ ਕੋਪਰ, ਵਧੀਆ ਕੁਆਲਿਟੀ ਦੇ ਵਿੱਚ। ਆਹ ਦੇਖੋ ਜੀ, ਆਹ ਸਾਈਜ਼ ਵੇਖੋ, ਆਹ ਸਭ ਤੋਂ ਵੱਡਾ ਸਾਈਜ਼ ਆ, 2.5-3 ਕਿਲੋ ਦੀ ਕਪੈਸਿਟੀ ਵਾਲਾ ਜੇ। ਸਾਈਜ਼ ਵੇਖੋ, ਯਾਨੀ ਕਿ ਕਿਤੇ ਗੈਸਟ ਆਉਣੇ ਹੋਣ, ਕੋਈ ਸਬਜ਼ੀ ਖੁੱਲ੍ਹੀ ਡੁੱਲ੍ਹੀ ਪਾਉਣੀ ਹੋਵੇ, ਤਿੰਨ ਤਰ੍ਹਾਂ ਦੀ ਵੈਰਾਈਟੀ ਪਾਈ ਦੀ, ਇੱਕ ਵੱਡਾ, ਇੱਕ ਛੋਟਾ, ਇੱਕ ਉਸ ਤੋਂ ਛੋਟਾ, ਤਿੰਨ ਤਰ੍ਹਾਂ ਦੀ ਆਈਟਮ ਆ ਜਾਂਦੀ ਹੈ। ਆਹ ਚੀਜ਼ ਦੇਖੋ, ਇੱਕ ਆਹ ਸਾਈਜ਼ ਆ ਜਾਏਗਾ, ਇਸ ਤੋਂ ਛੋਟਾ ਸਾਈਜ਼ ਫਿਰ ਆਹ ਆਏਗਾ। ਆਹ ਦੇਖੋ, ਉਹ 3, 3.5, 4 ਕਿਲੋ ਵਾਲਾ ਸਾਈਜ਼ ਹੈ, ਆਹ 2 ਤੋਂ 2.5 ਕਿਲੋ ਵਾਲਾ ਸਾਈਜ਼ ਹੈ। ਆਹ ਦੇਖੋ, ਉਸ ਤੋਂ ਇਲਾਵਾ ਫਿਰ ਬਾਅਦ ਚੋਂ ਆਹ ਚੀਜ਼ ਆਏਗੀ, ਉਸ ਤੋਂ ਛੋਟਾ ਆਹ ਸਾਈਜ਼ ਆਏਗਾ, ਕਿਲੋ 1.5 ਕਿਲੋ ਚੀਜ਼ ਵਾਸਤੇ। ਤਿੰਨ ਪੀਸ ਦਾ ਸੈੱਟ ਹੈ ਜੀ। ਉੱਪਰ ਸਟੀਲ ਦੀ ਨੋਬ ਲੱਗੇਗੀ ਫੜਨ ਵਾਲੀ, ਇਸ ਤਰ੍ਹਾਂ ਦੀ ਨੋਬ ਆਈ ਦੀ ਸਟੀਲ ਦੇ ਉੱਪਰ ਲੱਗੇਗੀ। ਆਹ ਤਿੰਨ ਪੀਸ ਦਾ ਸੈੱਟ ਹੈ ਇਸ ਤਰ੍ਹਾਂ। ਆਹ ਵੇਖੋ, ਉੱਪਰ ਸਟੀਲ, ਥੱਲੇ ਕੋਪਰ, ਹੈਂਡਲ ਲੱਗੇ ਆ, ਢੱਕਣ ਵਾਲੇ ਆ, ਉੱਪਰ ਸਟੀਲ ਦੀ ਨੋਬ ਲੱਗ ਜਾਣੀ ਹੈ। ਵਧੀਆ ਕੁਆਲਿਟੀ ਦੇ ਵਿੱਚ ਆ। ਤੁਹਾਡਾ ਕਿੱਧਰ ਧਿਆਨ ਆ? ਵਿਸ਼ਾਲ ਬਰਤਨ ਸਟੋਰ ਵਾਲੀ ਇੱਧਰ ਦੁਕਾਨ ਆ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਐਡਰੈਸ ਫੇਰ ਦੱਸ ਦਿੰਦੇ ਆ। ਨਵੇਂ ਬੱਸ ਸਟੈਂਡ ਤੋਂ ਤੁਸੀਂ ਮਾਰਕੀਟ ਨੂੰ ਆਉਣਾ, ਕਮੇਟੀ ਘਰ ਚੌਂਕ ਆਏਗਾ, ਕਮੇਟੀ ਘਰ ਚੌਂਕ ਤੋਂ ਥੋੜ੍ਹਾ ਅੱਗੇ ਆਓਗੇ, ਪੁਰਾਣਾ ਪੰਜਾਬ ਨੈਸ਼ਨਲ ਬੈਂਕ ਆਏਗਾ, ਉਹਦੇ ਬਿਲਕੁਲ ਨਾਲ ਹੈ ਵਿਸ਼ਾਲ ਬਰਤਨ ਸਟੋਰ। ਤੁਹਾਡਾ ਕਿੱਧਰ ਧਿਆਨ ਹੈ? ਵਿਸ਼ਾਲ ਬਰਤਨ ਸਟੋਰ ਵਾਲੀ ਇਹ ਦੁਕਾਨ ਹੈ। ਵਿਜ਼ਿਟ ਕਰੋ, ਜਿਸ ਕਿਸੇ ਨੂੰ ਚੀਜ਼ ਦੀ ਜ਼ਰੂਰਤ ਹੋਵੇ ਵਿਜ਼ਿਟ ਕਰ ਸਕਦਾ ਜੀ। ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਖੁੱਲ੍ਹ ਕੇ ਸ਼ੇਅਰ ਕਰੋ, ਦੱਬ ਕੇ ਸ਼ੇਅਰ ਕਰੋ। ਫੇਸਬੁੱਕ ਵਾਲਿਓ, ਇੰਸਟਾਗ੍ਰਾਮ ਵਾਲਿਓ, ਦੱਬ ਕੇ ਸ਼ੇਅਰ ਕਰੋ ਕਿ ਕਿਸੇ ਤੱਕ ਜਿਹਨੂੰ ਜ਼ਰੂਰਤ ਹੈ ਉਹਦੇ ਤੱਕ ਵੀਡੀਓ ਪਹੁੰਚ ਸਕੇ। ਠੀਕ ਹੈ ਜੀ। ਆਹ ਦੇਖੋ ਜੀ, ਤਿੰਨ ਪੀਸਾਂ ਦਾ ਸੈੱਟ ਹੈ। ਹੋਰ ਤੁਹਾਡੇ ਵਾਸਤੇ ਅਲੱਗ-ਅਲੱਗ ਤਰ੍ਹਾਂ ਦੀਆਂ ਆਈਟਮਾਂ ਲੈ ਕੇ ਆਉਂਦੇ ਰਵਾਂਗੇ। ਵੀਡੀਓ ਚੰਗੀ ਲੱਗੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ।